ਹਾਂਜੀ, welcome back to. ਲੈ ਵੀ ਆਪਣੇ ਅੱਜ ਡੀਜੇ ਕਰੂ ਵਾਲੇ ਭਰਾ ਆਪਣੇ ਨਿਊ ਗੁਪਤਾ ਰੇਡੀਓ ਤੋਂ ਡੀਜੇ ਦਾ ਸਮਾਨ ਲੈਣ ਆਏ ਤੇ ਇਹਨਾਂ ਦੀ ਤੁਹਾਨੂੰ ਟੈਸਟਿੰਗ, ਰਿਵਿਊ ਸਾਰਾ ਕੁਝ ਚੈੱਕ ਕਰਾਵਾਂਗੇ।
ਪਹਿਲਾਂ ਹੈਲੋ ਕਰੇ ਮਾੜੀ। ਨਾ ਨਾ, ਕੋਈ ਚੱਕਰ ਨਹੀਂ, ਚਲੋ ਬੋਲੋ ਬੋਲੋ, ਤਾਂ ਆਪਾਂ ਬੰਦ।
ਪਹਿਲੀ ਗੱਲ ਤਾਂ ਮੁਬਾਰਕ ਆ ਵੀਰ ਡੀਜੇ ਕਰੂ ਵਾਲੇ ਨੂੰ। ਲੈ ਵੀ ਇਹਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਕੀ ਕੀ ਐਂਪ ਯੂਜ਼ ਕੀਤੇ ਨੇ, ਕੀ ਕੀ ਇਹਨਾਂ ਦੀ ਕੁਆਲਿਟੀ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਆਓ ਪਹਿਲਾਂ ਤੁਹਾਨੂੰ ਇੱਕ ਵਾਰੀ ਟੈਸਟਿੰਗ ਕਰਾ ਦਿੰਦੇ ਹਾਂ ਜੀ।
ਨਵਾਂ ਵੀ ਆ ਗਿਆ, ਆਨਲਾਈਨ ਆ ਗਿਆ, ਡਿਜੀਟਲ ਹੋ ਗਿਆ।
ਹਾਂਜੀ ਸੱਜਣੋ, ਟੈਸਟਿੰਗ ਫਿਰ ਤੁਸੀਂ ਦੇਖ ਹੀ ਲਈ ਆ, ਕਿਆ ਬਾਤ ਆ।
ਮੈਂ ਕਿਹਾ ਡਿਜੀਟਲ ਹੋ ਗਿਆ।
ਤਿੰਨ ਐਂਪ ਆਪਾਂ ਅਨਾਉਂਸ ਦੇ ਵੀਰੇ ਚਾਰ ਚਾਰ ਹਜ਼ਾਰ ਵਾਟ ਦੇ, ਇੱਕ ਡੀ ਡਬਲ ਐਕਸ ਦੀ ਪੰਜ ਹਜ਼ਾਰ ਵਾਟ ਤੇ ਇੱਕ ਆਪਾਂ ਯਾਮਾ ਦਾ ਮਿਕਸਰ ਦਿੱਤਾ ਬਾਈ ਹੁਣਾਂ ਨੂੰ, ਤੇ ਦੋ ਦੇ ਤੇ ਕ੍ਰੋਸਓਵਰ, ਇੱਕ ਟੌਰਸ ਦਾ, ਇੱਕ ਬ੍ਰੇਂਜਰ ਦਾ, ਚਾਰ ਬਕਸੇ ਆਰ ਸੀ ਐਫ ਮਾਡਲ।
ਕਰਿਓ ਆ ਕਰ ਦੋ। ਹਾਂ,
ਕਿਆ ਬਾਤ ਹੀ ਆ। ਤੁਸੀਂ ਵੀਡੀਓ ਦੇ ਵਿੱਚ ਮੇਰੇ ਵੀਰੇ ਕੁਆਲਿਟੀ ਟੈਸਟਿੰਗ ਇਹਨਾਂ ਦੀ ਦੇਖ ਹੀ ਲਿੱਤੀ ਆ। ਸਾਡਾ ਗੁਲਾਬ ਵੀਰਾ ਬਹੁਤ ਹੀ ਖੁਸ਼ੀ ਦੇ ਵਿੱਚ ਵੀਡੀਓ ਬਣਾਈ ਜਾਂਦਾ। ਤੇ ਚਾਰ ਹੀ ਆਪਾਂ ਮੇਰੇ ਵੀਰੇ ਆਰ ਸੀ ਐਫ ਦੇ ਲਾਈਨਰ ਦਿੱਤੇ ਨੇ, ਕਿਆ ਬਾਤ ਹੀ, ਜ਼ਬਰਦਸਤ ਕੁਆਲਿਟੀ ਵੀਰੇ।
ਇਹਨਾਂ ਦੀ ਕੁਆਲਿਟੀ ਦਿਖਾਉਣੀ ਆ ਆਪਣੇ ਨਿੱਕੂ ਨੇ। ਨਿੱਕੂ ਸਮਾਈਲ ਕਰਦੇ ਬੁੱਗੇ ਇੱਧਰ ਵੀ। ਹਾਂ, ਚੱਕਾ ਆਰਸੀਐਫ ਨਿਊ।
ਤੇ ਦੋ ਆਪਾਂ ਵੇਸਾਂ ਦੇਤੀਆਂ ਬਾਈ ਹੁਣਾਂ ਨੂੰ ਮਹਿੰਦਰ ਸਿੰਘ ਦੀਆਂ, ਆਰ ਸੀ ਐਫ ਮਾਡਲ ਦੀਆਂ।
ਆਹਾ ਹਾ, ਤਾਂ ਸਵਾਦ ਹੀ ਲਿਆਤਾ ਓਏ। ਇਹੀ ਮੈਂ ਜੋਰੀ ਨੂੰ ਦਵਾਈਆਂ ਬਾਬਾ ਮਹਿੰਦਰ ਸਿੰਘ ਦੀਆਂ।
ਤੁਹਾਨੂੰ ਪਤਾ ਹੀ ਹੈ ਮੇਰੇ ਵੀਰੋ, ਇਹਦੀ ਕਹਿਣ ਦੀ ਲੋੜ ਹੀ ਨਹੀਂ, ਮਹਿੰਦਰ ਸਿੰਘ ਦਾ ਤਾਂ ਬਹੁਤ ਹੀ ਨਾਮ ਚੱਲਦਾ।
ਕਿਆ ਬਾਤ ਹੀ ਆ।
ਤੇ ਗੁੱਡ ਕੰਡੀਸ਼ਨ ਤੇ ਗੁੱਡ ਕੁਆਲਿਟੀ ਤੇ ਗੁੱਡ ਪਰਫਾਰਮੈਂਸ ਹੈ ਇਹਦੀ ਬੇਸ ਦੀ ਵੀਰੇ।
ਗਲਤ ਗੱਲ ਹੈ, ਇਹਦਾ ਕੰਮ ਮੇਰਾ ਆਪ ਹੀ ਚੱਲੀ ਜਾਣਾ, ਟੈਨਸ਼ਨ ਨਾ ਲੈ ਤੂੰ।
ਪੇਂਟ ਪੂੰਟ ਤਾਂ ਕਿਆ ਬਾਤਾਂ ਹੀ ਨੇ ਮੇਰੇ ਵੀਰੋ, ਰੁਪਈਏ ਲਾ ਕੇ ਭੁੰਨਣ ਵਾਲੀ ਗੱਲ ਆ।
ਇਹਦਾ ਜਦੋਂ ਵੀਡੀਓ 'ਚ ਦੱਸਣਾ ਨਾ ਵੀ ਇਹਨੇ ਆਹ ਮਾਰਿਆ ਤੇ ਆਹ ਕਲਰ ਦੀ ਬੇਸ ਆਰਾਮ ਨਾਲ ਰੱਖ
ਤੇ ਆਓ ਆਪਾਂ ਇੱਕ ਵਾਰੀ ਵੀਰੇ ਨੂੰ ਨਾਲੇ ਤਾਂ ਵਧਾਈਆਂ ਦਿੰਦੇ ਆ, ਨਾਲੇ ਬਾਈ ਹੁਣਾਂ ਤੋਂ ਰਿਵਿਊ ਲੈ ਲੈਂਦੇ ਆ।
ਭਰਾ ਡੀਜੇ ਕਰੂ ਵਾਲੇ ਸ਼ਾਪ ਤੇ ਆਏ ਸੀ, ਇਹਨਾਂ ਨੂੰ ਆਪਾਂ ਚਾਰ ਲਾਈਨਰ, ਚਾਰ ਬਕਸੇ ਤੇ ਦੋ ਬੇਸਾਂ ਦਿੱਤੀਆਂ ਨੇ। ਬਾਈ ਅਜੇ ਹੁਣਾਂ ਤੋਂ ਪੁੱਛਾਂਗੇ ਵੀ ਤੁਹਾਨੂੰ ਕਿੱਦਾਂ ਦੀ ਕੁਆਲਿਟੀ ਲੱਗੀ।
ਕੁਆਲਿਟੀ ਜੀ ਇਹਨਾਂ ਦੀ ਬਹੁਤ ਬੈਸਟ ਕੁਆਲਿਟੀ ਹੈ। ਜੇ ਸੋਚਿਆ ਜਾਵੇ ਤਾਂ ਪੰਜਾਬ ਦੇ ਵਿੱਚ ਨੰਬਰ ਇੱਕ ਸਾਊਂਡ ਬਣਾ ਕੇ ਦਿੱਤਾ ਜੀ ਸਾਨੂੰ ਇਹਨਾਂ ਨੇ। ਪੰਜਾਬ ਤਾਂ ਨਹੀਂ ਮੈਂ ਕਹੂੰਗਾ, ਪੂਰੇ ਇੰਡੀਆ ਦੀ ਨੰਬਰ ਇੱਕ ਬਣਾਤਾ ਜਿਹੜੇ ਹਿਸਾਬ ਨਾਲ ਅਸੀਂ ਸਮਾਨ ਪਾਇਆ ਹੈ। ਤੇ ਅਸੀਂ ਸਮਾਨ ਲੈਂਦੇ ਨੇ ਵੀ ਨਹੀਂ ਆਖਿਆ ਕਿ ਵੀ ਇੰਨੇ ਪੈਸੇ ਨਹੀਂ ਇੰਨੇ ਕਰ ਲਓ, ਤੇ ਇਹਨਾਂ ਨੇ ਕੁਆਲਿਟੀ ਦਿੰਦੇ ਨੇ ਵੀ ਆਖਿਆ ਨਹੀਂ ਹੈ ਕਿ ਘੱਟ ਪਾ ਲਓ ਜਾਂ ਵੱਧ ਪਾ ਲਓ। ਉਹਨਾਂ ਨੇ ਸਟੈਂਡਰਡ ਹੀ, ਜਦੋਂ ਸਟੈਂਡਰਡ ਮੰਗਿਆ ਤਾਂ ਸਟੈਂਡਰਡ ਹੀ ਦਿੱਤਾ। ਤੇ
ਬਿਲਕੁਲ ਜੀ, ਸਾਰੀਆਂ ਚੀਜ਼ਾਂ ਤੋਂ ਤੁਸੀਂ ਸੈਟੀਸਫਾਈ ਹੋ ਜੀ?
ਮੈਂ ਕਹਿੰਦਾ ਇੱਕਦਮ ਓਕੇ ਰਿਪੋਰਟ ਹੈ ਜੀ। ਤੇ ਗੁਪਤਾ ਜੀ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵਧੀਆ ਤੇ ਬਹੁਤ ਹੀ ਵਧੀਆ ਇਹਨਾਂ ਨੇ ਸਾਨੂੰ ਸਾਊਂਡ ਬਣਾ ਕੇ ਦਿੱਤਾ।
ਤੇ ਇਹਨਾਂ ਦੀ ਸ਼ਾਪ ਆ, ਜੇ ਕਿਸੇ ਨੇ ਲੈਣਾ ਵੀ ਆ ਸਾਊਂਡ ਜਾਂ ਫਿਰ ਕਿਸੇ ਤਰ੍ਹਾਂ ਦਾ ਹੋਰ ਸਾਊਂਡ ਦੇ ਪ੍ਰਤੀ ਕੋਈ ਕੋਈ ਵੀ ਇੰਸਟਰੂਮੈਂਟ, ਜੋ ਵੀ ਜਿਵੇਂ ਮਿਕਸਰ ਹੋਇਆ, ਐਂਪਲੀਫਾਇਰ ਹੋਇਆ ਜਾਂ ਤਾਰ ਵਾਇਰ ਜਾਂ ਕੋਈ ਟੌਪ ਲਾਈਨਰ, ਕੁਝ ਵੀ A to Z। ਸੋ ਤੁਸੀਂ ਨਿਊ ਗੁਪਤਾ ਬਰਨਾਲੇ ਦੇ ਵਿੱਚ ਹੈ ਤੇ ਜਾਨੀ ਮਾਨੀ ਸ਼ਖਸੀਅਤ ਹੈ ਤੇ ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, thank you very much. ਸੋ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਨਾਬ, ਤੁਹਾਡੇ ਚੈਨਲ ਦੇ ਮਾਧਿਅਮ।
ਹਾਂਜੀ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ।
ਹਾਂ, ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡਾ ਵੀ।
ਲਓ ਵੀ ਸੱਜਣੋ, ਜੇ ਤੁਸੀਂ ਵੀ ਡੀਜੇ ਦਾ ਨਵਾਂ ਕੰਮ ਕਰਨਾ ਚਾਹੁੰਦੇ ਹੋ ਤਾਂ ਪੂਰੀ ਬੈਸਟ ਕੁਆਲਿਟੀ ਸਾਡੇ ਦੇਣਗੇ ਨਿਊ ਗੁਪਤਾ ਰੇਡੀਓ ਵਾਲੇ ਬਰਨਾਲਾ ਦੇ ਵਿੱਚ। ਆਓ ਤੁਸੀਂ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ, ਲਵ you so ਮੱਚ. ਜਿਉਂਦੇ ਰਹੋ, ਵਸਦੇ ਰਹੋ।